ਆ ਲੋ ਜੀ, ਸਿੰਮੂ ਵੀਰ ਜੀ ਹੁਣਾਂ ਦੀ ਛੱਤ ਤੇ ਪਹਿਲਾ ਪਰਿੰਦਾ ਬਹਿ ਰਿਹਾ ਜੀ। ਠੀਕ ਹੈ ਜੀ, ਪਹਿਲਾ ਪਰਿੰਦਾ ਬਹਿ ਰਿਹਾ ਜੀ ਸਿੰਮੂ ਵੀਰ ਜੀ ਹੁਣਾਂ ਦੀ ਛੱਤ ਤੇ ਆ ਜੀ। ਇਹ ਪਹਿਲਾ ਪਰਿੰਦਾ ਬਹਿ ਗਿਆ ਜੀ ਸਿੰਮੂ ਵੀਰ ਜੀ ਹੁਣਾਂ ਦੀ ਛੱਤ ਤੇ। ਇਹ ਪਹਿਲਾ ਬਿੱਲਾ ਬਹਿ ਗਿਆ ਜੀ ਬਾਰਾਂ ਬਾਰਾਂ ਵੱਜ ਕੇ ਉਨੱਤੀ ਮਿੰਟ ਤੇ। ਠੀਕ ਹੈ ਜੀ, ਪਹਿਲਾ ਪਰਿੰਦਾ ਬਾਰਾਂ ਉਨੱਤੀ ਤੇ ਬਹਿ ਗਿਆ ਜੀ। ਆ ਲੋ ਜੀ, ਸਿੰਮੂ ਵੀਰ ਦੀ ਛੱਤ ਤੇ, ਬਿੱਲਾ ਵੀਰ ਆਸਟਰੇਲੀਆ ਵਾਲੇ ਦੀ ਛੱਤ। ਠੀਕ ਹੈ ਜੀ, ਆ ਦੂਸਰਾ ਪਰਿੰਦਾ ਬਹਿ ਰਿਹਾ ਹੈ ਜੀ ਛੱਤ ਤੇ। ਆ ਦੂਸਰਾ ਪਰਿੰਦਾ ਬਹਿ ਰਿਹਾ ਜੀ। ਠੀਕ ਹੋ ਗਿਆ ਜੀ। ਇਹ ਪਰਿੰਦਾ ਦੂਸਰਾ। ਆ ਲੋ ਜੀ, ਸਿੰਮੂ ਵੀਰ ਦੀ ਛੱਤ ਤੇ ਬਿੱਲਾ ਵੀਰ ਆਸਟਰੇਲੀਆ ਵਾਲੇ ਦੀ ਛੱਤ ਤੇ ਆ ਦੂਜਾ ਪਰਿੰਦਾ ਨੀਵਾਂ ਹੋ ਰਿਹਾ ਜੀ। ਠੀਕ ਹੈ ਜੀ, ਫੇਰ ਚੜਾਈ ਚੁੱਕ ਗਿਆ ਸੀ ਤੇ ਨੀਵਾਂ ਹੋ ਰਿਹਾ ਜੀ। ਕਬੂਤਰ ਬੈਠ ਰਿਹਾ ਜੀ, ਲੈਂਡਿੰਗ ਕਰਦਾ ਪਿਆ ਜੀ। ਇੱਧਰ ਸਿੰਮੂ ਵੀਰ ਹੋਣੀ ਵੀਡੀਓ ਬਣਾ ਰਹੇ ਨੇ। ਇੱਧਰ ਇਹ ਆਪਣਾ ਅਮਨ ਵੀਰ ਬੈਠਾ ਹੋਇਆ ਜੀ, ਜਿਹਦੀ ਬਦੌਲਤ ਆਪਾਂ ਛੱਤ ਤੇ ਆਏ ਸੀ ਤੇ ਅੱਜ ਮੁਸਮ ਆਏ ਹੋਏ ਜੀ ਆਪਾਂ। ਠੀਕ ਹੈ ਜੀ।
ਗੋਪੀ ਵੀਰ ਨੂੰ ਲਿਆਓ, ਕਹਿ ਮੁੰਸਫੇ ਨੂੰ ਸਿੱਖਣ ਦੇ।
ਇਹ ਵੇਖੋ ਗੋਪੀ ਵੀਰ ਆਪਣਾ ਚਿੱਟੇ ਜਾਲੇ ਵਾਲਾ, ਮੰਦਰ ਵਾਲੇ ਬਾਜ਼ਾਰੋਂ।
ਮੰਨਦੇ ਤਾਂ
ਆ ਲੋ ਜੀ, ਇਹ ਦੂਜਾ ਪਰਿੰਦਾ ਬਹਿ ਗਿਆ ਜੀ ਜੀ ਦੋ ਵੱਜ ਕੇ ਗਿਆਰਾਂ ਮਿੰਟ ਤੇ ਬੈਠਾ ਜੀ।
ਦੋ ਗਿਆਰਾਂ ਸਾਜੀ।
ਠੀਕ ਹੋ ਗਿਆ ਜੀ। ਆ ਲੋ ਜੀ, ਸਿੰਮੂ ਵੀਰ ਜੀ ਹੋਣਾਂ ਦੀ ਛੱਤ ਤੇ, ਬਿੱਲੇ ਵੀਰ ਆਸਟਰੇਲੀਆ ਵਾਲਿਆਂ ਦੀ ਛੱਤ ਤੇ। ਠੀਕ ਹੈ ਜੀ, ਤੀਸਰਾ ਪਰਿੰਦਾ ਬਹਿ ਰਿਹਾ ਜੀ। ਠੀਕ ਹੈ ਜੀ, ਤੀਜਾ, ਚੌਥਾ, ਪੰਜਵਾਂ ਤੇ ਛੇਵਾਂ, ਚਾਰ ਪਰਿੰਦੇ ਇਕੱਠੇ ਜੇ, ਇੱਕ ਪਰਿੰਦਾ ਉੱਚਾ ਜੇ। ਠੀਕ ਹੈ ਜੀ, ਇਹ ਜੀ ਇਹ ਤੀਸਰਾ ਪਰਿੰਦਾ, ਆ ਚੌਥਾ ਜੀ, ਇਹ ਪੰਜਵਾਂ ਜੀ ਤੇ ਛੇਵਾਂ ਪਰਿੰਦਾ ਵੀ ਲਿਆਉਂਦਾ ਵਾ ਕੈਮਰੇ 'ਚ ਜੀ ਹੁਣੇ ਮੈਂ।
ਹੂੰ।
ਠੀਕ ਹੈ ਜੀ, ਛੇਵਾਂ ਪਰਿੰਦਾ ਵੀ ਲਿਆਉਂਦਾ ਜੀ ਕੈਮਰੇ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਿੱਲੇ ਵੀਰ ਦੀ ਛੱਤ ਸੁਣੋ ਆ ਵੈਂਦਾ ਆਪਣਾ ਤੀਜਾ ਜਾਨਵਰ, ਨਾਲ ਹੀ ਚੌਥਾ ਜੀ।
ਇਹ ਤੀਸਰਾ ਜਾਨਵਰ ਬਹਿ ਰਿਹਾ ਜੀ। ਇਹ ਤੀਜਾ ਪਰਿੰਦਾ ਬਹਿ ਗਿਆ ਜੀ ਜੀ ਦੋ ਵੱਜ ਕੇ ਇਕਵੰਜਾ ਮਿੰਟ ਤੇ ਬਹਿ ਗਿਆ।
ਤੇ ਚੌਥਾ
ਤੀਜਾ ਤੇ ਚੌਥਾ ਇਕੱਠੇ ਬਹਿ ਗਏ ਜੀ।
ਠੀਕ ਬਵੰਜਾ ਹੋ ਗਿਆ ਵੀਰ।
ਬਵੰਜਾ ਭਾਜੀ।
ਬਵੰਜਾ ਤੇ
ਬਵੰਜਾ, ਇਕਵੰਜਾ, ਬਵੰਜਾ।
ਇਕਵੰਜਾ ਤੇ ਇੱਕ ਤੇ ਬਵੰਜਾ ਤੇ।
ਬਵੰਜਾ।
ਠੀਕ ਹੈ ਜੀ, ਦੋ ਪਰਿੰਦੇ ਇਕੱਠੇ ਬਹਿ ਗਏ, ਤੀਜਾ ਤੇ ਚੌਥਾ। ਤੇ ਪੰਜਵਾਂ ਪਰਿੰਦਾ ਵੀ ਨੀਵਾਂ ਹੀ ਹੈਗਾ ਜੀ। ਇਹ ਹੈਗਾ ਜੀ ਪੰਜਵਾਂ ਪਰਿੰਦਾ।
ਆਹ ਨਹੀਂ ਹੈਗਾ ਸ਼ਾਹ ਜੀ ਆਪਣਾ ਆਪਣਾ ਜਿਹੜਾ ਇੱਧਰ ਗਿਆ ਉਹ ਹੈਗਾ ਨਾ।
ਇਹ ਨਹੀਂ ਆਪਣਾ ਪਰਿੰਦਾ ਜੀ, ਇਹ ਪਰਿੰਦਾ ਆਪਣਾ ਨਹੀਂ ਹੈਗਾ। ਠੀਕ ਹੈ ਜੀ।
ਇਹ ਕਿਸੇ ਦਾ ਉਤਰਦਾ ਪਿਆ ਉੱਤੋਂ।
ਆ ਲੋ ਜੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਹੈ ਜੀ ਪਹਿਲੇ ਵੀ, ਆਪਾਂ ਜਿਹੜੀ ਛੱਤ ਤੇ ਗਏ ਆ, ਤੁਸੀਂ ਦੇਖ ਹੀ ਲਿਆ ਵਾ, ਠੀਕ ਹੈ ਜੀ।
ਸਿਮੂ ਐਨੂੰ ਹੋਇਆ ਜੀ।
ਇਹ ਪਰਿੰਦਾ ਇੱਕ ਲੈਂਡਿੰਗ ਕਰਨ ਦਿਆ ਜੀ, ਪੰਜਵਾਂ ਪਰਿੰਦਾ। ਇਹ ਪੰਜਵਾਂ ਪਰਿੰਦਾ ਜੀ ਜੀ
ਹਾਂ।
ਆਹ ਪੰਜਵਾਂ ਪਰਿੰਦਾ ਜੀ, ਠੀਕ ਹੈ ਜੀ। ਆ ਸੂਰਜ ਦੇ ਥੱਲੇ ਜਾ ਰਿਹਾ ਵਾ ਪੰਜਵਾਂ ਪਰਿੰਦਾ।
ਪੈਣੀਆਂ ਜੀ।
ਆ ਲੋ ਜੀ, ਸਿੰਮੂ ਵੀਰ ਜੀ ਹੋਣਾਂ ਦੀ ਛੱਤ ਤੇ ਪੰਜਵਾਂ ਪਰਿੰਦਾ ਬਹਿ ਰਿਹਾ ਜੀ। ਗੇੜਿਆਂ 'ਚ ਹੀ ਆ ਜੀ ਬਸ ਪਰਿੰਦਾ। ਆ ਲੋ ਜੀ, ਬਹਿ ਗਿਆ ਇਹ ਪਰਿੰਦਾ ਦੋ ਵੱਜ ਕੇ ਛਪੰਜਾ ਮਿੰਟ ਤੇ,
ਠੀਕ ਹੈ।
ਠੀਕ ਹੈ ਜੀ।
ਸਹੀ ਕਰ ਲਓ।
ਇਹ ਪੰਜਵਾਂ ਪਰਿੰਦਾ ਬੈਠਾ ਜੀ ਵੀਰ ਜੀ ਹੋਣਾਂ ਦਾ। ਆ ਲੋ ਜੀ, ਸਿੰਮੂ ਵੀਰ ਜੀ ਹੋਣਾਂ ਦਾ ਛੇਵਾਂ ਪਰਿੰਦਾ ਬਹਿ ਰਿਹਾ ਜੀ, ਠੀਕ ਹੈ ਜੀ। ਛੇਵਾਂ ਪਰਿੰਦਾ ਬਹਿ ਰਿਹਾ ਜੀ ਸਿੰਮੂ ਵੀਰ ਜੀ ਹੋਣਾਂ ਦਾ, ਬਿੱਲੇ ਵੀਰ ਜੀ ਆਸਟ੍ਰੇਲੀਆ ਵਾਲਿਆਂ ਦੀ ਛੱਤ ਤੇ। ਇਹ ਪਰਿੰਦਾ ਜੀ ਛੇਵਾਂ। ਇਹ ਛੇਵਾਂ ਬੰਦਾ ਬਹਿ ਰਿਹਾ ਜੀ ਭਾਈ ਹੋਣਾਂ ਦੀ ਛੱਤ ਤੇ, ਠੀਕ ਹੈ ਜੀ।
ਆ ਬਹਿ ਰਿਹਾ ਜੀ ਛੇਵਾਂ ਪਰਿੰਦਾ ਸਿੰਮੂ ਵੀਰ ਜੀ ਨਾਲ ਛੱਤ ਤੇ। ਇਹ ਬਹਿ ਗਿਆ ਜੀ ਛੇਵਾਂ ਪਰਿੰਦਾ ਜੀ। ਠੀਕ ਹੋ ਗਿਆ ਜੀ। ਕਿੰਨੇ ਬੈਠ?
ਚਾਰ ਚੁਤਾਲੀ।
ਚਾਰ ਚੁਤਾਲੀ ਤੇ ਬੈਠਾ ਜੇ ਜੀ ਛੇਵਾਂ ਪਰਿੰਦਾ।
ਹਾਂਜੀ, ਸਤਿ ਸ਼੍ਰੀ ਅਕਾਲ।